ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਸਾਰੇ ਭਰਾ ਜਰੂਰ ਕਰ ਦਿਓ। ਗੱਲ ਕਰਦੇ ਹਾਂ ਜਿੱਥੇ ਆਪਣੇ ਫਾਰਮਰ ਭਰਾ ਖਰਚਾ ਕਰਕੇ ਵੀ ਗਲਤੀ ਕਰਦੇ ਨੇਗੇ। ਸੂਣ ਤੋਂ ਪਹਿਲਾਂ ਤਾਂ ਆਪਣੇ ਭਰਾ ਬਹੁਤ ਸਾਰੀ ਸੇਵਾ ਕਰਦੇ ਨੇ, ਬਹੁਤ ਸਾਰੀ ਖੁਰਾਕ ਦਿੰਦੇ ਹੀ ਦਿੰਦੇ ਨੇਗੇ। ਜਿਸ ਦਿਨ ਪਸ਼ੂ ਸੂ ਪੈਂਦਾ, ਉਸ ਦਿਨ ਉਹਦੀ ਖੁਰਾਕ ਹੋਰ ਵੀ ਡਬਲ ਕਰ ਦਿੰਦੇ ਨੇਗੇ। ਦੇਖੋ ਭਰਾ, ਇਹ ਗੱਲ ਆਪਾਂ ਨੂੰ ਸਾਰੇ ਫਾਰਮਰਾਂ ਨੂੰ ਪਤਾ ਹੀ ਹੁੰਦਾ ਵੀ ਜਦੋਂ ਪਸ਼ੂ ਸੂ ਪਿਆ, ਸੂਣ ਵਾਲੇ ਦਿਨ ਪਸ਼ੂ ਦਾ ਜ਼ੋਰ ਬਹੁਤ ਜ਼ਿਆਦਾ ਲੱਗਿਆ ਹੁੰਦਾ। ਉਸ ਦਿਨ ਜਿੰਨਾ ਤੁਸੀਂ ਉਹਨੂੰ ਹਲਕਾ ਖਾਣ ਪੀਣ ਨੂੰ ਦਵੋਗੇ, ਓਨਾ ਹੀ ਤੁਹਾਡੇ ਲਈ ਵਧੀਆ ਤੇ ਪਸ਼ੂ ਲਈ ਵੀ ਵਧੀਆ। ਜਿੰਨਾ ਟਾਈਮ ਆਪਾਂ ਆਪਣੇ ਪਸ਼ੂ ਨੂੰ ਸਮਝ ਕੇ ਨਹੀਂ ਚੱਲਦੇ, ਓਨਾ ਟਾਈਮ ਆਪਾਂ ਮਿਲਕ ਪ੍ਰੋਡਕਸ਼ਨ ਪਸ਼ੂ ਤੋਂ ਵਧੀਆ ਨਹੀਂ ਲੈ ਸਕਦੇ। ਇਹ ਗੱਲ ਦੀ ਗੌਰ ਜ਼ਰੂਰ ਰੱਖਿਆ ਕਰੋ। ਸੂਣ ਤੋਂ ਬਾਅਦ ਤੁਸੀਂ ਅੱਧੀ ਕਿੱਲੋ, ਪਾਈਆ, ਜਿੰਨਾ ਤੁਸੀਂ ਹੌਲੀ ਹੌਲੀ ਖਾਣ ਪੀਣ ਨੂੰ ਵਧਾਵੋਗੇ, ਜਿੰਨੀ ਤੁਸੀਂ ਡਾਈਟ ਆਪਦੇ ਦਿਨ ਦੇ ਵਿੱਚ ਪਸ਼ੂ ਨੂੰ ਦੇਣੀ ਆ, ਉਹ ਹੌਲੀ ਹੌਲੀ ਘੱਟੋ ਘੱਟ 16ਵੇਂ 17ਵੇਂ ਦਿਨ ਜਾ ਕੇ ਪੂਰੀ ਦੇਣ ਲੱਗੋ ਪਸ਼ੂ ਨੂੰ ਸੂਣ ਤੋਂ ਬਾਅਦ। ਫਿਰ ਉਹ ਪਸ਼ੂ ਨੇ 35-40 ਦਿਨਾਂ ਤੋਂ ਬਾਅਦ ਆ ਕੇ ਆਪਦਾ ਪੀਕ ਫੜਨਾ ਗਾ। ਇਹ ਗੱਲ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੋਊ, ਸੂਣ ਤੋਂ ਬਾਅਦ ਮਹੀਨਾ ਬਾਅਦ ਜਾਂ 40 ਦਿਨਾਂ ਬਾਅਦ ਪਸ਼ੂ ਅਸਲੀ ਦੁੱਧ ਕੱਢਣ ਲੱਗਦਾ ਆਪਦਾ। ਜਦੋਂ ਆਪਣੇ ਫਾਰਮਰ ਭਰਾ 5-5, 6-6 ਕਿੱਲੋ ਸੂਣ ਵਾਲੇ ਦਿਨ ਹੀ ਫੀਡ ਪਾਉਣ ਲੱਗ ਜਾਂਦੇ ਨੇ ਵੀ ਹੁਣ ਇਹ ਸੂ ਪਈ, ਹੁਣ ਇਹਦਾ ਦੁੱਧ ਵਧਾਉਣ 'ਤੇ ਜ਼ੋਰ ਦਵੋ, ਖੁਰਾਕ ਬਹੁਤ ਜ਼ਿਆਦਾ ਦੇ ਦਿੰਦੇ ਨੇ ਇੱਕੋ ਲਖਤ। ਪਸ਼ੂ ਡੰਗ ਦਾ 2 ਕਿੱਲੋ, 3 ਕਿੱਲੋ ਦਾ ਜੰਪ ਮਾਰੀ ਜਾਂਦਾ, ਫਾਰਮਰ ਭਰਾ ਖੁਸ਼ ਹੋ ਜਾਂਦਾ ਵੀ ਵਧੀਆ ਦੁੱਧ ਵਧੀ ਜਾਂਦਾ ਤੇ ਇਹਦਾ ਹੋਰ ਵਧਾਓ ਖਾਣ ਪੀਣ ਨੂੰ। ਉੱਥੇ ਕੀ ਹੁੰਦਾ, 10-15 ਦਿਨ ਪਸ਼ੂ ਦੁੱਧ ਵਧੀ ਜਾਂਦਾ, ਇਹ ਤੋਂ ਬਾਅਦ ਦੁੱਧ ਵਧਣੋਂ ਖੜ੍ਹ ਜਾਂਦਾ ਹੈਗਾ। 10-15 ਦਿਨ ਉੱਥੇ ਦੁੱਧ ਖੜ੍ਹਿਆ ਪਸ਼ੂ ਦਈ ਜਾਂਦਾ ਰਹਿੰਦਾ, ਫਿਰ ਇੱਕੋ ਲਖਤ ਪਸ਼ੂ ਮਹੀਨੇ ਦੇ ਅੰਦਰ ਅੰਦਰ ਵਾਪਸ ਦੁੱਧ ਘਟਣਾ ਵੀ ਸ਼ੁਰੂ ਕਰ ਦਿੰਦਾ ਹੈਗਾ। ਉੱਥੇ ਫਿਰ ਫਾਰਮਰ ਭਰਾ ਆਪਣੇ ਟੈਨਸ਼ਨ ਲੈ ਜਾਂਦੇ ਨੇ ਵੀ ਇੰਨੀ ਖੁਰਾਕ ਦੇਣ ਦੇ ਬਾਵਜੂਦ ਇਹ ਹੁਣ ਹੀ ਦੁੱਧ ਘਟਣ ਲੱਗ ਗਈ, ਇਹ ਤਾਂ ਸਾਰਾ ਸੂਆ ਕਿਵੇਂ ਦੁੱਧ ਦਊਗੀ। ਉਹ ਇਹੀ ਗਲਤੀ ਹੁੰਦੀ ਹੈ ਭਰਾਵੋ, ਸੂਣ ਤੋਂ ਬਾਅਦ ਆਪਾਂ ਨੇ ਬਹੁਤ ਜ਼ਿਆਦਾ ਐਨਰਜੀ ਪ੍ਰੋਟੀਨ ਦਿੱਤਾ ਹੁੰਦਾ, ਪਸ਼ੂ ਦਾ ਨੱਕ ਮੁੜ ਜਾਂਦਾ ਤੇ ਇਨਟੇਕ ਵਗੈਰਾ ਬੈਲੈਂਸ ਵਗੈਰਾ ਨਹੀਂ ਬਣਦਾ ਪਸ਼ੂ ਦਾ। ਉਹ ਇਹ ਦੁੱਧ ਵਧਾਉਣ ਘਟਾਉਣ ਦੇ ਵਿੱਚ ਸਭ ਤੋਂ ਵੱਡੀ ਗਲਤੀ ਆਪਣੀ ਖੁਦ ਦੀ ਹੁੰਦੀ ਹੈਗੀ। ਇੱਥੇ ਆਪਾਂ ਨੂੰ ਜਿੰਨਾ ਤੁਸੀਂ ਹੌਲੀ ਹੌਲੀ ਪਸ਼ੂ ਨੂੰ ਖਾਣ ਪੀਣ ਨੂੰ ਦੇਈ ਚੱਲੋਗੇ, ਓਨਾ ਹੀ ਪਸ਼ੂ ਨੇ ਛੇਤੀ ਦੁੱਧ ਵਧਣਾ ਤੇ ਲੰਮਾ ਟਾਈਮ ਦੁੱਧ ਕੱਢਣਾ ਗਾ। ਇਹ ਗੱਲ ਦੀ ਤੁਸੀਂ ਸਾਰੇ ਭਰਾ ਆਪਦੇ ਫਾਰਮ ਦੇ ਵਿੱਚ ਜ਼ਰੂਰ ਗੌਰ ਕਰਿਓ। ਜਿੰਨਾ ਤੁਸੀਂ ਹੌਲੀ ਹੌਲੀ ਵਧਾਓਗੇ ਸੂਣ ਤੋਂ ਬਾਅਦ ਪਸ਼ੂ ਦੀ ਖੁਰਾਕ, ਓਨਾ ਹੀ ਚੰਗਾ ਤੇ ਓਨਾ ਹੀ ਲੰਮਾ ਦੁੱਧ ਟਾਈਮ ਕੱਢਣਾ ਗਾ ਪਸ਼ੂ ਨੇ। ਬਾਕੀ ਸਾਰੇ ਭਰਾਵਾਂ ਦਾ ਧੰਨਵਾਦ ਇੱਥੇ ਤੱਕ ਵੀਡੀਓ ਦੇਖਣ ਵਾਸਤੇ। ਲਾਈਕ ਜ਼ਰੂਰ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।